ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਗਗਨਦੀਪ ਕੌਰ ਸਵਾਗਤ ਕਰਦੀ ਹਾਂ ਆਪਣੇ YouTube channel Sran family ਦੇ ਵਿੱਚ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਠੀਕ ਠਾਕ ਹੋ? ਚੜ੍ਹਦੀ ਕਲਾ ਚੋਂ? ਵਾਹਿਗੁਰੂ ਸਾਰਿਆਂ ਨੂੰ ਖੁਸ਼ ਰੱਖੇ, ਸਾਰੇ ਆਪਦੇ ਘਰ ਪਰਿਵਾਰ ਵਿੱਚ ਹੱਸਦੇ ਵਸਦੇ ਰਹਿਣ। ਤਰੀਕ ਹੋ ਗਈ ਹੈ ਜੀ ਅੱਜ 8 ਦਸੰਬਰ। ਮਾਰਨਿੰਗ ਦਾ ਹੋ ਗਿਆ ਟਾਈਮ, 7:05 ਹੋ ਗਏ। ਆਪਾਂ ਉੱਠ ਗਏ ਸੀ, ਮਾਰਨਿੰਗ ਹੋ ਗਈ ਸਟਾਰਟ ਆਪਣੀ, ਸ਼ੁਰੂ ਹੋ ਗਏ ਡਿਊਟੀਆਂ ਤੇ। ਆ ਚੱਕ ਲਈ ਜੀ ਬਾਲਟੀ, ਪਹਿਲਾਂ ਕੱਢਾਂਗੇ ਧਾਰਾਂ। ਧਾਰਾਂ ਕੱਢਣ ਤੋਂ ਬਾਅਦ ਫਿਰ ਆਪਾਂ ਕਰਾਂਗੇ ਹੋਰ ਕੰਮ। ਮਿਸਤਰੀ ਆਉਣ ਵਾਲੇ ਨੇ ਆਪਣੇ, ਆ ਪਿੱਲਰ ਬਣਾਉਣਗੇ ਇੱਥੇ। ਆ ਇੱਥੇ ਦੋ ਪਿੱਲਰ ਬਣਨਗੇ ਇੱਥੇ। ਟੋਏ ਪੱਟੇ ਹੋਏ ਨੇ ਇਹ ਕੱਲ ਸੈਟਿੰਗ ਕੀਤੀ ਸੀ ਇਹਨਾਂ ਨੇ ਤੇ ਅੱਜ ਪਿੱਲਰਾਂ ਦਾ ਕੰਮ ਸ਼ੁਰੂ ਹੋਊਗਾ। ਉੱਪਰ ਟੈਂਕੀ ਦਾ ਕੰਮ ਆ ਜਿਹੜਾ ਉਹ ਹੋ ਗਿਆ ਆਪਣਾ ਕੰਪਲੀਟ। ਤੇ ਚੱਲਦੇ ਆਪਾਂ ਮੱਝਾਂ ਵਾਲੇ ਘਰੇ। ਇਹ ਸਾਡਾ ਘਰ ਇੱਧਰ ਨਾਲ ਹੀ ਆ ਐਵੇਂ। ਇੱਕ ਭੈਣ ਤਾਂ ਪਹੁੰਚ ਗਈ ਧਾਰਾਂ ਕੱਢਣ। ਮੱਝਾਂ ਬਾਹਰ ਨਿਕਲ ਗਈਆਂ ਜੀ ਆਪਣੀਆਂ, ਅੰਦਰ ਹੁੰਦੀਆਂ ਨੇ ਰਾਤ ਨੂੰ, ਫਿਰ ਬਾਹਰ। ਇਹ ਮੱਝ ਥੋੜੀ ਜਿਹੀ ਲੱਤ ਮਾਰਦੀ ਆ।
ਅੱਛਾ।
ਬਾਈ ਨੇ ਗੋਹਾ ਗੂਹਾ ਖਿੱਚੀ ਜਾਂਦਾ ਅੰਦਰੋਂ। ਤੇ ਹੁਣ ਆਪਾਂ ਕੱਢਣ ਲੱਗੇ ਆ ਧਾਰਾਂ। ਆਪਾਂ ਚੋਂਦੇ ਆ ਜੀ ਧਾਰਾਂ। ਅੱਡ ਪਾਣੀ ਨਿੱਘੇ ਪਾਣੀ ਦਾ ਭਰਿਆ ਹੋਇਆ। ਠੰਡਾ ਬਈ ਅੱਜ ਤਾਂ।
ਲੈ ਠੰਡ ਨਹੀਂ ਪੈਂਦੀ ਹੁਣ ਦੇਖ ਲਈ।
ਮਸਾਲਾ ਪਈ ਆ, 12ਵਾਂ ਮਹੀਨਾ ਤਾਂ ਲੰਘਣਾ।
ਇੱਕ ਦੋ ਦਿਨਾਂ ਚ ਪੈਣ ਲੱਗ ਜੂ।
ਪੈਂਦੀ 12 ਮਹੀਨੇ
ਉਹ ਲੇਟ ਤੱਕ ਪੈਂਦੀ ਹੈ।
ਅੱਜ ਠੰਡ ਹੋ ਰਹੀ ਹੈ ਜੀ ਬਹੁਤ ਜ਼ਿਆਦਾ। ਟੋਪੀ ਲੈਣ ਵਾਲਾ ਟਾਈਮ ਆ ਗਿਆ, ਉਧਰ ਤਾਂ ਲੈ ਲਈ ਟੋਪੀ, ਆਪਾਂ ਵੀ ਲਵਾਂਗੇ। ਕੱਪੜੇ ਪਾ ਕੇ ਰੱਖੋ ਮੋਟੇ ਜੀ ਸਾਰਿਆਂ ਨੂੰ। ਠੰਡ ਆਉਂਦੀ ਮਾਰਦੀ ਆ ਜਾਂ ਜਾਂਦੀ ਮਾਰਦੀ ਆ। ਪਹਿਲਾਂ ਕਹਿੰਦੇ ਸੀ ਠੰਡ ਨਹੀਂ ਪੈਂਦੀ, ਠੰਡ ਨਹੀਂ ਪੈਂਦੀ, ਹੁਣ ਚੱਕੂ ਫੱਟੇ, ਹੁਣ ਕੁੰਗੜ ਕੁੰਗੜ ਬੈਠਾਂਗੇ ਸਾਰੇ।
ਅੱਜ ਤਾਂ ਮੋਟੇ ਸੂਟਾਂ 'ਚ ਵੀ ਠੰਡ ਲੱਗਦੀ ਹੈ ਨਾ, ਲੱਤਾਂ
ਗਰਮ ਸੂਟ ਪਾਉਣੇ ਪੈ
ਹੋਰ।
ਬਈ ਤੈਨੂੰ ਨੀ ਠੰਡ ਲੱਗਦੀ ਅੱਜ?
ਬੱਗਾ ਵੀ ਕਹਿੰਦੇ ਕੁੜਤਾ ਟੰਗੀ ਫਿਰਦਾ।
ਹੈ? ਹੋਰ ਆ ਪਤਲਾ ਕੁੜਤਾ ਪਜਾਮਾ ਪਾਈ ਫਿਰਦਾ ਬਾਈ ਤੂੰ।
ਕੁੜਤਾ ਤਾਂ ਲਾ ਲਾ ਬਈ ਉਹਦਾ।
ਪਤਲਾ
ਪਤਲਾ ਪਾਈ ਫਿਰਦਾ। ਕਦੇ ਕਦੇ ਜਮੀ ਮੋਟਾ ਪਾਈ ਫਿਰਦਾ, ਕਦੇ ਜਮੀ ਪਤਲਾ ਪਾਇਆ ਹੁੰਦਾ।
ਦੁਨੀਆ ਦੀ ਸੁਣਦਾ ਮੈਂ ਕੀ ਜਾਣਾ। ਹਾਏ ਰੱਬ।
ਇੱਕ ਦੂਜੀ ਕਿ ਨਹੀਂ ਜਾਂਦੀਆਂ ਰਹਿੰਦੀਆਂ ਨੇ ਨਾ।
ਧਾਰਾਂ ਦਾ ਕੰਮ ਨਿਬੜ ਗਿਆ ਜੀ, ਆਪਾਂ ਧਾਰਾਂ ਕੱਢ ਲਏ, ਦੁੱਧ ਆਪਾਂ ਪੁਣਤਾ ਕੇਨੀ ਦੇ ਵਿੱਚ ਤੇ ਬਾਕੀ ਮਿਸਤਰੀਆਂ ਦਾ ਪਾ ਦਾਂਗੇ ਉਹਨਾਂ ਵਾਲੀ ਕੇਨੀ ਦੇ ਵਿੱਚ। ਉੱਠ ਗਏ ਹੈ?
ਹੁਣ ਤਾਂ ਫੋਨ ਤੇ ਲੱਗਿਆ ਪਿਆ।
ਉਹਦੀ ਆਵਾਜ਼ ਆਈ ਨਹੀਂ ਟੀਵੀ ਦੀ?
ਨਾ, ਦਿਖਾਊਗਾ।
ਉਹਦੀ ਤਾਂ ਆਈ ਨਹੀਂ, ਮੈਂ ਕਨੈਕਟ ਕਰਕੇ ਚਲਾਉਣ ਲੱਗਿਆ ਤਾਂ ਕੁਛ ਨਹੀਂ ਚੱਲਿਆ।
ਪਤਾ ਨਹੀਂ ਕਿਉਂ ਨਹੀਂ ਆਈ ਯਾਰ।
ਕੱਲ ਨੂੰ ਆਏ ਤਾਂ ਹੈਗੇ ਸੀ।
ਕੱਲ ਕਰਕੇ ਨਹੀਂ ਗਏ, ਕੁਛ ਦੱਸਿਆ ਨਹੀਂ ਉਹਨਾਂ ਨੇ।
ਟੀਵੀ ਵਾਲੇ ਨੂੰ ਪਤਾ, ਕੋਈ ਉਹ ਹੋ ਗਿਆ ਕਹਿੰਦਾ ਕੋਈ।
ਕੈਮਰੇ ਵਾਲੇ ਨੂੰ ਪਤਾ ਲੱਗ
ਟੀਵੀ ਵਾਲੇ ਨੂੰ ਪਤਾ ਲੱਗੂਗਾ।
ਤਾਂ ਹੀ ਕਿਰਨੇ ਕਹਿੰਦਾ ਸੀਗਾ ਵੀ ਟੀਵੀ ਵਾਲਾ ਬੰਦ।
ਆਪਾਂ ਟੀਵੀ ਦਾ ਉਹ ਸੈਟ ਟੌਪ ਬਾਕਸ ਲਗਵਾਇਆ ਸੀ ਜੀ, ਉਹਦੀ ਆਵਾਜ਼ ਨਹੀਂ ਆ ਰਹੀ। ਕੱਲੀ ਸਕਰੀਨ ਸਕਰੀਨ ਆਈ ਜਾਂਦੀ ਹੈ, ਆਵਾਜ਼
ਸੈੱਟ ਬਾਕਸ ਜਾਂ ਵੀ ਚੱਲਣੋਂ ਹਟ ਗਿਆ।
ਹਾਂ, ਕੱਲ ਹੀ ਬੰਦ ਹੋ ਰਿਹਾ ਸੀਗਾ।
ਆਉਂਦੀ ਨਹੀਂ।
ਪਤਾ ਨਹੀਂ ਕਾਹਤੋਂ ਹੋ ਗਿਆ।
ਅਸੀਂ ਤਾਂ ਜਾ ਕੇ ਆਉਂਦੇ ਹਾਂ, ਉੱਪਰ ਦੇਖ ਕੇ ਆਉਂਦੇ ਹਾਂ।
ਜਾ।
ਮੈਂ ਛੱਡ ਕੇ।
ਉੱਤੇ ਉੱਪਰ ਦੇਖ ਕੇ ਆਉਂਦੇ ਹਾਂ ਵੀ ਕੀ ਬਣਾਇਆ ਰਾਤ। ਚਲੋ ਜੀ, ਚੱਲਦੇ ਆ ਉੱਪਰ, ਆਪਾਂ ਦਿਖਾਉਂਦੇ ਆ ਤੁਹਾਨੂੰ ਕੱਲ ਕੀ ਬਣਾਇਆ ਸੀ। ਕੌਣ?
ਸੇਵਾ ਹੈ, ਚਾਹ ਪਾ ਦੇ ਬੇਟਾ ਥੋੜੀ।
ਚਾਹ ਪਾ ਦਿੰਨੇ ਆ।
ਬਹੁਤ ਕਰਮਾਂ ਵਾਲੀ ਹੈ।
ਕੌਣ ਕਰਮ ਕੌਣ ਕਰਮ ਵਾਲੀ ਆ?
ਕਿਰਪਾ ਰਵੇਗੀ।
ਕੌਣ ਕਰਮ ਵਾਲੀ ਆ ਬਾਬਾ? ਕਿੱਥੋਂ ਆਏ ਹੋ ਤੁਸੀਂ? ਕਿੱਥੋਂ ਆਏ ਹੋ?
यहीं पर आए हैं।
ਬੋਹਾ?
हाँ।
ਕਿੱਥੇ ਰਹਿੰਦੇ ਹੋ?
मंडी में।
ਮੰਡੀ 'ਚ।
ਕੱਲ ਆਪਣੇ ਲਾਏ ਸੀ ਆਹ ਪਿੱਲਰ ਇੱਥੇ ਆਪਣੇ, ਅੱਜ ਉਹ ਸੈਂਚਾ ਜਿਹਾ ਲਾਤਾ।
ਗੱਲ ਸਹੀ ਹੈ ਵੀ ਆਹ ਇੰਨੇ ਲਿਆਉਣ ਦੀ ਤਾਂ ਲੋੜ ਹੀ ਨਹੀਂ ਸੀ।
ਕੀ?
ਆਹਾ ਵੀ ਜਦੋਂ ਆਈ ਤਾਂ ਹੋਣੀ।
ਇੱਥੇ ਆਪਣੇ ਪਿੱਲਰ ਬੰਨ ਗਏ ਜੀ ਅੱਜ। ਚਲੋ ਅੰਦਰ ਐਂਟਰੀ ਕਰਦੇ ਆਂਗੇ, ਦਿਖਾਉਨੇ ਆ।
ਇੱਥੇ ਤਾਂ ਭਾਈ ਮਿੱਟੀ ਪਾਉਣ, ਮਾੜਾ ਮੋਟਾ ਰਾਹ ਕਰਨ ਚੜਨ ਨੂੰ,
ਇੱਥੇ ਲੱਗੇ ਹੋਏ ਨੇ ਪਲੰਬਰ ਹੁਣੀ, ਟੂਟੀਆਂ ਪਾਈਪਾਂ ਪਾਈ ਜਾਂਦੇ ਨੇ।
ਹਨਾ।
ਆ ਦੇਖੋ, ਆਹ ਦੇ ਇੱਧਰ ਪਾਈਪਾਂ ਪਾ ਕੇ ਗਏ ਨੇਗੇ।
ਕੱਲ ਆ ਪਾ ਕੇ ਗਿਆ ਉਹ ਬੈਬ।
ਕਿਹੜੀਆਂ?
ਆਹੋ।
ਅੱਛਾ, ਸੀਮੈਂਟ ਵੀ ਲਾਤਾ।
ਆ ਪਾ ਗਏ ਬੈਬ ਉਹਨਾਂ ਨੇ।
ਹਾਏ, ਅੰਦਰ ਦੇਖੀ ਕਿਵੇਂ ਹੋ ਰਿਹਾ ਆਹ ਚਿਰੀਆਂ ਨਾਲ।
ਹੋਰ ਉਹ ਤਾਂ ਦੇਖ
ਆ ਵੀ ਪਾ ਗਏ ਪੈਪਾਂ ਦਾ ਉਹ ਵਾਹਵਾ ਹੀ ਕਰ ਗਏ ਕੱਲ ਤਾਂ।
ਹਾਂ, ਫਿਰ ਪਾ ਗਏ, ਕੱਲ ਲੱਗ ਰਿਹਾ ਸੀ ਉਹ
ਹਾਂ, ਇੱਧਰ ਆਪਣੇ ਪੈਪਾਂ ਪੈ ਗਈਆਂ ਜੀ, ਲੱਗੇ ਹੋਏ ਨੇ, 2 ਦਿਨ ਹੋ ਗਏ ਪੈਪਾਂ ਪਾਉਣ।
ਤੇ ਉਹ ਹਾਂ। ਕੀ
ਚਲੋ ਜੀ, ਆਪਾਂ ਚੱਲਦੇ ਤਾਂ। ਹਾਂ,
ਸੁਣਦਾ ਨਹੀਂ ਕੀ ਕਹਿਣਾ?
ਆਇਆ ਦੀ।
ਬਲੂਟੁੱਥ ਆਨ ਕਰ ਲੈ।
ਆਪਾਂ ਜਾਂਦੇ ਉੱਪਰ, ਉੱਪਰ ਦਿਖਾਉਂਦੇ ਆ ਜਿਹੜੀ ਟੈਂਕੀ ਬਣਾਈ ਸੀਗੀ ਉਹਦੇ ਤੇ ਵੱਲ। ਕੱਲ ਪਤਾ ਨਹੀਂ ਕੀ ਕਰਿਆ ਬਾਈ ਹੁਣੀਆਂ ਨੇ,
ਜੀ
ਡਿਜ਼ਾਈਨ ਬਣਾਇਆ, ਡਿਜ਼ਾਈਨ ਡਿਜ਼ਾਈਨ। ਇੱਥੇ ਨਹੀਂ ਅਜੇ ਪੈਪਾਂ ਪਾਈਆਂ ਹਨਾ।
ਹੇਠਾਂ ਹੀ ਪਾਈਆਂ ਨੇ।
ਚਲੋ ਜੀ, ਪਿੱਛੇ ਚੱਲਦੇ ਆਂ ਵਿਹੜੇ 'ਚ। ਆ ਹੈਗਾ ਆਪਣਾ ਬੈਕ ਸਾਈਡ ਵਾਲਾ ਵਿਹੜਾ।
ਕੇਨੀ ਵੀ ਉਹਨਾਂ ਦੀ ਆ ਪਈ ਹੈ
ਹਾਂ, ਤਾਂ ਹੀ ਮੈਂ ਕਿਹਾ ਨਾਲੇ ਕੇਨੀ ਚੱਕ ਲਿਆਵਾਂਗੇ ਦੁੱਧ ਪਾਉਣਾ।
ਦੁੱਧ ਵਾਲੀ। ਇਹ ਚ ਟੁਕੜੀਆਂ ਪਾਉਂਦੇ ਨੇ
ਆ ਆਪਣੇ ਪੌੜੀ ਬਣਾਈ ਆ
ਤੇ ਆਹ ਟੁਕੜੀਆਂ ਕਿੱਥੇ ਲੈਂਦੀਆਂ ਨੇ ਇਹਨਾਂ ਨੇ?
ਉੱਪਰ ਟੈਂਕੀ ਤੇ। ਆਇਆ ਚੱਲੀਏ।
ਅੱਛਾ, ਲਾਤੀਆਂ।
ਹਾਂ, ਕੱਲ ਮੰਗਾਈਆਂ ਤਾਂ ਹੈਗੀਆਂ ਨੇ, ਨਵੀਆਂ ਮੰਗਾਈਆਂ ਨੇ।
ਆਹੋ, ਇੱਧਰ ਕਿੱਧਰ? ਇੱਧਰ ਤੇ ਕਿਹੜਾ
ਇੱਧਰ ਦਾ ਮੂੰਹ। ਚੱਲ ਚੱਲੀਏ, ਚੱਲਦੇ ਆਂ ਜੀ ਆਪਾਂ ਉੱਪਰਲੀ ਛੱਤ ਤੇ, ਦੇਖਦੇ ਆਂ ਕੱਲ ਕੀ ਕੰਮ ਕਰਿਆ ਹੈ।
ਮੰਗ ਦੇ ਟੋਕਰੀਆਂ ਦਾ ਰੌਲਾ ਤਾਂ ਰੌਲਾ ਵੀ ਛੱਡ ਗਿਆ। ਉਹ ਨਾਲ ਛੱਡ ਗਿਆ। ਉਹ ਵੀ ਸਾਰਾ ਬਣਾਉਂਦੇ ਹੋਣਾ।
ਚਲੋ ਜੀ, ਝੌਂਪੜੀ ਜੀ ਬਣਾਉਣਗੇ।
ਹਾਂ, ਆਏਂ ਬਣਾਉਣਗੇ।
ਆ ਹੈਗੀ ਆਪਣੀ ਉੱਪਰਲੀ ਛੱਤ, ਚਾਰ ਦੀਵਾਰੀ ਤਾਂ ਹੋ ਗਈ। ਆ ਬਣੀ ਆਪਣੀ ਟੈਂਕੀ, ਤੇ ਟੈਂਕੀ ਦੇ ਉੱਤੇ ਨਾ ਉਹ ਡਿਜ਼ਾਈਨ ਜਿਹਾ ਬਣਾਉਂਦੇ ਨੇ ਹਜੇ। ਬਣਾਤਾ ਹੈ,
ਲਾਈ ਲਾਈ ਬਣਾਉਣਗੇ ਰੋੜੇ ਰੋੜਿਆਂ ਦੇ ਜਿਵੇਂ ਗੱਟੇ ਭਰ ਰੱਖੇ ਨੇ ਇਹਨਾਂ ਨੇ, ਇਹ ਵੀ ਲੱਗਦੇ ਨੇ ਫਿਰ।
ਉਵੇਂ ਬਣਾਉਣਗੇ ਝੌਂਪੜੀ ਜੀ।
ਅੱਛਾ, ਜਿਵੇਂ ਉਹ ਬਣੀ ਹੋਈ ਹੈ ਇਹਨਾਂ ਦੀ।
ਆਹ ਸੀਗਾ ਆਪਣਾ ਫਰੰਟ ਏਰੀਆ ਜੀ। ਕਮੈਂਟਾਂ 'ਚ ਦੱਸਿਓ ਕਿਵੇਂ ਲੱਗਿਆ ਆਪਣਾ ਘਰ।
ਫਰਸ਼ ਵੀ ਦੇਖੇ ਇੰਨਾ ਸੋਹਣਾ।
ਉੱਤੇ ਟੈਂਕੀ, ਉਹਦੇ ਡਿਜ਼ਾਈਨ ਬਣਾਈ ਜਾਂਦੇ ਨੇ ਉੱਤੇ, ਹਜੇ ਬਣਿਆ ਨਹੀਂ ਹੈਗਾ, ਮਿਸਤਰੀ ਲੱਗ ਰਿਹਾ ਇੱਥੇ ਉੱਪਰ।
ਹਾਏ, ਥੱਲੇ ਤਾਂ ਦੇਖ ਕੇ ਡਰ ਲੱਗਦਾ।
ਹਨਾ।
ਹਾਂ, ਉਹ ਆਪਣਾ ਘਰ ਰਹਿ ਗਿਆ, ਉਹ ਆਪਣਾ ਮੱਝਾਂ ਵਾਲਾ ਘਰ ਰਹਿ ਗਿਆ। ਉਹ ਚਿੱਟੇ ਗੇਟ ਵਾਲਾ ਵੀ ਆਪਣਾ ਹੀ ਘਰ ਹੈਗਾ ਸਾਹਮਣਾ, ਗਲੀ ਦੇ ਸਾਹਮਣੇ ਵਾਲਾ। ਉਧਰ ਆਪਣੀ ਰੂੜੀ ਹੁੰਦੀ ਹੈਗੀ। ਆ ਛੇਜਾ ਜਿਹਾ ਬਣਾਇਆ ਹੋਇਆ ਇਹਨਾਂ ਨੇ। ਟਾਈਮ ਲੱਗਦਾ ਫਿਰ ਆ ਬਿਲਡਿੰਗ ਬਣਾਉਣ ਤੇ, ਹਨਾ?
ਜੇ ਇੱਥੇ ਖੜ ਜਾ ਮੈਂ ਟੁੱਟ ਜਾਣੀ।
ਦੇਖ ਲੈ, ਖੜ ਕੇ ਐਕਸਪੈਰੀਮੈਂਟ ਕਰ ਲੈਂਦੇ ਆ। ਇਹ ਕਹਿੰਦੀ ਮੈਂ ਤਾਹਾਂ ਖੜ ਕੇ ਥੱਲੇ ਛਾਲ ਮਾਰਨੀ ਆ।
ਇੱਧਰ ਵੀ ਠੀਕ ਹੈ। ਹਾਂ ਭਾਈ, ਕਿੰਨਾ ਮੀਂਹ ਘਰ ਕਿੰਨੇ
ਹਾਏ, ਮੇਰੇ ਤਾਂ ਹੱਥ ਠਰਨ ਲੱਗ ਗਏ, ਠੰਡੀ ਠੰਡੀ ਹਵਾ ਚੱਲੀ ਹੈ।
ਠੰਡ ਆ, ਦੇਖੀ ਇੱਧਰ ਕਿੰਨਾ ਗੁੰਬ ਜਿਹਾ ਨਾ ਸਾਈਡ ਤੇ।
ਹਾਂ, ਕੁੱਬਾ ਜਾਗਾ।
ਇਹ ਜਗ੍ਹਾ ਤੋਂ
ਫਿਰ ਇਹ ਕਾਨ ਸੀਗੀ ਇਹ। ਥੱਲੇ ਸਾਡੇ ਨਾ ਅਸੀਂ ਜਗ੍ਹਾ ਛੱਡੀ ਹੋਈ ਹੈ, ਇਹ ਹੈ ਬਿੰਗੀ ਜੀ ਜਗ੍ਹਾ ਹੈਗੀ, ਬੰਦਾ ਲੰਘਣ ਜੋਗੀ ਜਗ੍ਹਾ ਹੈਗੀ ਹੈ। ਇੱਥੋਂ ਦੀ ਤਾਂ ਬੰਦਾ ਲੰਘਣ ਜੋਗੀ ਹੋਈ ਆ। ਟੇਢਾ ਜਿਹੜਾ ਭਾਰਾ ਬੰਦਾ ਹੋਊ, ਉਹ ਤਾਂ ਟੇਢਾ ਹੋ ਕੇ ਲੰਘੂਗਾ। ਚਲੋ ਜੀ, ਇੰਨਾ ਕੁ ਕੰਮ ਸੀਗਾ ਜਿਹੜਾ ਕਰਿਆ ਸੀ, ਦੇਖਣਾ ਸੀਗਾ ਆਪਾਂ। ਸਾਰਾ ਆਂਢ ਗੁਆਂਢ ਹੈਗਾ ਆਹ ਆਪਣਾ। ਚੱਲੀਏ, ਆ ਜਾ। ਕੇਨੀ ਕਿੱਥੇ ਹੈਗੀ?
ਆਹ ਕਮਰੇ 'ਚ ਪਈ ਆ। ਉਹਦਾ ਦੂਜੀਆਂ ਟਾਈਲਾਂ ਮੰਗਵਾਈਆਂ ਸੀ ਮੈਂ।
ਕੇਨੀ ਚੱਕ ਲਈਏ ਜੀ ਆਪਾਂ।
ਇਹ ਦੋਨੇ ਮੰਗਵਾਈਆਂ।
ਬਾਈ ਪ੍ਰਦੀਪ ਸਿੰਘ ਨੇਗੇ।
ਬੱਗਾ ਵਿਚਾਰਾ ਚਾਹ ਮੰਗਾ ਮੰਗਦਾ ਹਟ ਗਿਆ।
ਪਾਉਨੇ ਆ।
ਤਰਾਈ ਕਰਦੇ ਆ ਤਾਂ ਕੰਧਾਂ ਦੀ।
ਅਸੀਂ ਗੇੜਾ ਜਿਹਾ। ਕਿੱਦਾਂ ਬਾਈ? ਬਾਈ, ਤੁਹਾਨੂੰ ਠੰਡ ਨਹੀਂ ਲੱਗਦੀ ਅੱਜ?
ਠੀਕ ਹੈ ਜੀ। ਬਸ ਇੱਥੇ।
ਉਹ ਤਾਂ ਬਹੁਤ
ਹਾਏ, ਬਾਹਲੀ ਠੰਡ ਆ ਵੀ, ਕੋਟ ਪਾ ਜਾਓ ਤੁਸੀਂ, ਵਿੱਚ ਦੀ ਹਵਾ ਲੰਘੀ ਜਾਂਦੀ ਆ।
ਹਾਂ ਹਾਂ, ਲੈ ਤੂੰ ਫੜਾ ਕੋਟ ਮੈਂ ਕਿਹਾ।
ਆ ਜਾਓ। ਚਲੋ ਜੀ, ਆਪਾਂ ਚੱਲਦੇ ਆ ਹੁਣ ਬਾਹਰ। ਅਪਡੇਟ ਸੀਗੀ, ਜਿੰਨਾ ਕੁ ਬਣਿਆ ਤੁਹਾਨੂੰ ਦਿਖਾਤਾ। ਕਮੈਂਟਾਂ 'ਚ ਦੱਸ ਦਿਓ ਜੀ ਕਿਵੇਂ ਲੱਗਿਆ ਆਪਣਾ ਘਰ, ਕਿਵੇਂ ਲੱਗ ਰਿਹਾ ਹੈਗਾ। ਚੱਲਦੇ ਆ ਥੱਲੇ। ਅੱਜ ਆਪਣੇ ਪਿੱਲਰਾਂ ਦਾ ਕੰਮ ਹੋਣਾ। ਚਾਹ ਪੀ ਲੈ ਬਾਈ ਬੱਗੇ, ਪਹਿਲਾਂ ਤੂੰ ਚਾਹ ਪੀ ਲੈ। ਮਿਸਤਰੀ ਆ ਗਏ ਜੀ ਆਪਣੇ, ਕੰਮ ਹੋ ਗਿਆ ਸ਼ੁਰੂ। ਫਿਰ ਲਾਉਂਦੇ ਨੇਗੇ ਉਹ ਜਿਹੜੇ ਬਣਾਉਣੇ ਨੇ ਪਿੱਲਰ, ਉਹਨਾਂ ਦਾ ਲੱਗੂਗਾ। ਆ ਜਾ ਉੱਪਰ, ਆ ਜਾ। ਅੱਜ ਜੀ ਉੱਪਰ ਚੱਲਦੇ ਆ। ਮਸ਼ੀਨ ਲਾਈ ਹੋਈ ਆ ਆਪਣੀ ਕੱਪੜਿਆਂ ਵਾਸਤੇ। ਤੁਹਾਨੂੰ ਪਤਾ ਹੀ ਆ, ਕੰਮ ਚੱਲਦਾ ਕਰਕੇ ਮਸ਼ੀਨ ਉੱਤੇ ਚੜਾਈ ਹੋਈ ਆ, ਉੱਤੇ ਕੱਪੜੇ ਧੋਣੇ ਪੈਂਦੇ ਆ। ਕੱਲ ਧੋਤੇ ਸੀ ਇੰਨੇ, ਅੱਜ ਹੋਰ ਹੋ ਗਈ, ਉੱਤਮ ਦੀ ਵਰਦੀ ਹੋ ਗਈ। ਆਜੋ।
ਬਾਜ ਬਦਲ ਜੂਗੀ।
ਕਾਹਦੀ ਸਬਜ਼ੀ ਅੱਜ ਆਪਣੇ?
ਹੈ ਖਾਧੀ ਚੌਲ ਖਾ ਲਏ ਸੀ। ਮੈਂ ਗੱਲ ਤਾਂ ਸੁਣ ਲੈ, ਚੌਲ ਤਾਂ ਤੇਰੇ ਤੇਰੇ ਵੀਰਿਆਂ ਨੇ ਸਮੇਟ ਤੇ।
ਹੈ ਹੀ ਨਹੀਂ। ਕਹਿੰਦਾ ਉਹ ਤਾਂ ਕਹਿੰਦੇ ਹੋਰ ਲੈ ਜੀ।
ਆ ਇੰਨੇ ਕਿਨੇ ਉਹਨੂੰ ਦੇ ਦਿੰਦੇ ਹਨਾ।
ਕਿਹਨੂੰ? ਜਵਾਕ ਜੀ ਨੂੰ।
ਭਾਵੇਂ ਇਹਦਾ ਜਿਹੜਾ ਖਾਊਗਾ।
ਆਪਾਂ ਨੇ ਚੌਲ ਆਏ ਸੀ ਜੀ ਅੱਜ, ਕੋਈ ਗਵਾਂਢ ਚ ਉਹਨਾਂ ਨੇ ਕੜਾਹੀ ਬਣਾਈ ਹੋਣੀ, ਵਿਆਹ ਦਾ ਸੀ, ਵਿਆਹ ਹੋਇਆ ਸੀ ਉਹਨਾਂ ਦੇ ਮੁੰਡੇ ਦਾ, ਤੇ ਉਹ ਆਪਣੇ ਚੌਲ ਦੇ ਕੇ ਗਏ ਸੀ ਮਿੱਠੇ, ਮਿਸਤਰੀਆਂ ਵਾਸਤੇ ਦੇ ਕੇ ਗਏ ਸੀ।
ਕੜਾਹੀ।
ਮਿਸਤਰੀਆਂ ਨੂੰ ਬਚੀ ਨਹੀਂ, ਆਪ ਹੀ ਖਾ ਗਏ।
ਆਪ ਹੀ ਘਰ ਦੇ ਮੈਂਬਰ ਹੀ ਖਾ ਗਏ।
ਹਾਂ, ਕਿੱਥੇ ਆ ਉੱਤਮ? ਪਤੰਗ ਪਤੰਗ ਚੜਾਉਣਾ? ਪੇਚਾ ਤੂੰ ਹੀ ਪਾ ਲਾ ਭਰਾਵਾ, ਅਸੀਂ ਤਾਂ ਕੰਮ ਕਰਦੇ ਆ। ਨਹੀਂ ਮੈਂ ਨਹੀਂ ਪੁੱਤ, ਕੰਮ ਕਰਦੀ ਆ। ਕਾਹਦੀ ਸਬਜ਼ੀ ਬਣਨੀ ਅੱਜ?
ਕਾਲੇ ਛੋਲੇ।
ਕਾਲੇ ਛੋਲੇ। ਕਾਲੇ ਛੋਲੇ ਵਧੀਆ ਲੱਗਦੇ ਆ।
ਛੋਲੇ ਛੋਲੇ ਜੀ ਆਪਣੀ।
ਅੱਜ ਆਪਾਂ ਬਣਾਵਾਂਗੇ ਜੀ ਕਾਲੇ ਛੋਲੇ। ਬਹੁਤ ਟਾਈਮ ਹੋ ਗਿਆ ਸੀ ਬਣੇ ਨਹੀਂ ਹੈਗੇ ਸੀ, ਹਨਾ? ਜੀ ਜਾ ਕਰਦਾ ਸੀ ਬਣਾਉਣ ਨੂੰ। ਮੈਂ ਤਾਂ ਮਾਂਜਦੀ ਆ ਭਾਂਡੇ।
ਸਬਜ਼ੀਆਂ ਤੋਂ ਜੀ ਅੱਕ ਜਾਂਦਾ ਨਾਲੇ।
ਹੋਰ ਨਾਲੇ ਉੱਤੋਂ ਖੁਸ਼ ਹੋ ਕੇ ਖਾ ਲੈਂਦਾ, ਸਕੂਲ ਲੈ ਜਾਊਗਾ ਸਵੇਰੇ।
ਗੰਡੇ ਜ਼ਿਆਦਾ ਤਾਂ ਨਹੀਂ ਹੈਗੇ?
ਨਹੀਂ, ਪਾ ਲਾ, ਵਧੀਆ ਗ੍ਰੇਵੀ ਜੀ ਵਧੀਆ ਲੱਗਦੀ ਆ।
ਨਿੰਬੂ ਹੋਰ ਆ ਗਏ ਆਪਣੇ ਘਰ, ਚਾਰ ਪਾਉਣਾ ਗਾ।
ਕਿੱਥੋਂ ਆ ਗਏ?
ਉਹ ਆ ਗਈ। ਇੱਕ ਤਾਂ ਅਸੀਂ ਪਾ ਲਏ ਗਏ।
ਹੋਰ ਇੱਕ ਤਾਂ ਆਪਾਂ ਚਾਰ ਪਾ ਲਿਆ ਜੀ ਰਾਤ।
ਦਿਖਾ ਦੇ, ਲਾ ਕੇ ਦਿਖਾਵਾਂ।
ਇਹਦਾ ਅਸੀਂ ਨੇਰੇ ਨੇਰੇ ਜਿਹੇ ਚ ਹੀ ਪਾਤਾ ਆਹ ਵਾਲਾ ਚਾਰ, ਵੀਡੀਓ ਬਣਾਈ ਨੀ ਗੀ, ਪਰ ਹਜੇ ਆਹ ਪਏ ਨੇ ਟੋਕਰੀ ਦੇ ਵਿੱਚ, ਇਹਦੀ ਆਪਾਂ ਵੀਡੀਓ ਬਣਾਵਾਂਗੇ ਨਿੰਬੂ ਦੇ ਚਾਰ ਦੀ। ਇਹ ਆਪਣੇ ਖੇਤੋਂ ਆਏ ਨੇਗੇ, ਉਹ ਆਪਣੇ ਪੇਕਿਆਂ ਤੋਂ ਆਏ ਨੇਗੇ। ਉਹ ਤਾਂ ਆਪਾਂ ਪਾ ਦੇ, ਉਹਦੀ ਵੀਡੀਓ ਬਣਾਵਾਂਗੇ, ਤੁਹਾਨੂੰ ਦੱਸਾਂਗੇ ਵੀ ਅਸੀਂ ਕਿਵੇਂ ਬਣਾਉਣੇ ਆਂਗੇ ਚਾਰ, ਨਿੰਬੂ ਦਾ ਚਾਰ। ਆਪਣੇ ਘਰ ਖੇਤ ਨਿੰਬੂ ਆ, ਉਹਦੇ ਤੇ ਬਾਹਲੇ ਨਿੰਬੂ ਲੱਗਦੇ ਨੇਗੇ।
ਖਰਾਬ ਨਹੀਂ ਹੁੰਦਾ ਗਾ, ਜਿਵੇਂ ਇਸ ਚਾਰ ਪਾਵਾਂਗੇ ਚਾਹੇ 5 ਸਾਲ ਖਾ ਲਈ।
ਬਾਹਰ ਦੇਖਦੇ ਆ, ਸੀਮੈਂਟ ਲੈ ਕੇ ਆਉਂਦੇ ਸੀ, ਪਤਾ ਨਹੀਂ ਕੀ ਬਣ ਆ ਗਏ ਕਿ ਨਹੀਂ। ਉੱਤੋਂ ਮੈਂ ਪਤੰਗ ਕੱਟਤਾ, ਉਹ ਆਈਬੋ ਕਰੀ ਜਾਂਦਾ। ਕਿੱਥੇ ਆ ਤੂੰ? ਆ ਕਰੀ ਹਾਂ ਕੱਟਦਾ ਓਏ। ਉੱਤਮ ਨੇ ਪਤੰਗ ਕੱਟਤਾ ਜੀ ਕਿਸੇ ਦਾ, ਉੱਤਰ ਪਤੰਗ ਚੜਾਈ ਜਾਂਦਾ, ਆਈਬੋ ਆਈਬੋ ਕਰੀ ਜਾਂਦਾ। ਆਪਣੇ ਪਿੱਲਰਾਂ ਦਾ ਕੰਮ।
ਸਾਰਾ ਦਿਨ ਅਸੀਂ ਕੰਬਲਾਂ 'ਚ ਬੈਠੇ ਰਹੇ।
ਅੱਜ ਠੰਡ ਬਹੁਤ ਜ਼ਿਆਦਾ ਸੀ ਤੇ ਅਸੀਂ ਕੀ ਕਰਿਆ,
ਸਾਰਾ ਦਿਨ ਕੰਬਲ 'ਚ ਪਏ ਰਹੇ ਅਸੀਂ।
ਕੰਮ ਕੁਮ ਨਿਬੇੜ ਕੇ ਨਾ ਅਸੀਂ ਬੈਠ ਕੇ ਚੱਲ ਵੀ ਇੱਥੇ ਰੇਤਾ ਉੱਡੀ ਜਾਂਦਾ ਸੀ ਵੀ 2 ਮਿੰਟ ਫੋਨ ਫਾਨ ਚੱਲ ਦੇਖ ਲੈਂਦੇ ਆ। ਤੇ ਜਿਉਂ ਬੈਠੀਆਂ ਕੰਬਲਾਂ ਦੇ ਵਿੱਚ ਫੋਨ ਦੇਖਣ, ਨੀਂਦ ਆ ਗਈ ਸਾਨੂੰ ਤਾਂ।
ਵੀ ਸੌਂ ਗਈਆਂ, 4 ਵਜੇ ਉੱਠੇ।
ਮਸਾਂ ਉੱਠੀਆਂ, ਉੱਠ ਕੇ ਚਾਹ ਬਣਾਈ ਦਵਾ, ਕੱਪੜੇ ਕੱਢਣ ਵਾਲੇ ਸੀ। ਇੱਕ ਤਾਂ ਆਪਣੇ ਕੰਮ ਚੱਲਦਾ ਕਰਕੇ ਬਾਹਰ ਬੈਠੀ ਨਹੀਂ ਜਾਂਦਾ ਹੈਗਾ, ਕਿਉਂਕਿ ਆ ਉੱਡੀ ਜਾਂਦਾ ਸਾਰਾ ਕੁਝ ਹਨਾ। ਇੰਨਾ ਸੁੱਤੀਆਂ ਸੌ ਸੌ ਕੇ ਅੱਜ ਸਾਰੀ ਥਕਾਨ ਲਾਹ ਲਈ ਅਸੀਂ। ਇੱਕ ਠੰਡ ਜੀ ਸੀ, ਕੰਬਲਾਂ 'ਚ ਬਹਿ ਕੇ ਨਾ ਮਜ਼ਾ ਜਿਹਾ ਆ ਗਿਆ।
ਬਹੁਤ ਜ਼ਿਆਦਾ। ਹੱਥ ਵਿੱਚ ਬੈਠਿਆ ਕਰਾਂਗੇ, ਤੁਸੀਂ ਵੀ ਭੈਣਾਂ ਬੈਠੇ ਕਰੋ ਸਾਰੀਆਂ।
ਹੋਰ ਹਨਾ, ਐ ਹੁੰਦਾ ਕਈ ਵਾਰ ਤਾਂ ਹੁੰਦਾ ਵੀ ਕੰਮ ਪਏ ਨੇ, ਨਾ ਪਈਏ ਨਾ ਪਈਏ। ਕੰਮ ਤਾਂ ਅੱਜ ਵੀ ਪਏ ਸੀ, ਪਰ ਅੱਜ ਕੰਬਲਾਂ ਦੇ ਨਿੱਘ ਨੇ ਸਾਨੂੰ ਇਹੋ ਜਿਹਾ ਘੇਰਿਆ, ਉੱਠਿਆ ਹੀ ਨਾ ਗਿਆ। ਚੱਲ ਕੋਈ ਨਾ ਜੀ ਹਨਾ, ਕਦੇ ਕਦੇ ਰੈਸਟ ਵੀ ਕਰਨੀ ਚਾਹੀਦੀ ਆ।
ਰੈਸਟ ਵੀ ਜ਼ਰੂਰੀ ਹੈ।
ਇਨਸਾਨ ਆ, ਕੋਈ ਮਸ਼ੀਨ ਤਾਂ ਹੈ ਨਹੀਂ ਵੀ ਚਾਬੀ ਨਾਲ ਤੁਰਿਆ ਫਿਰੂ ਜਾਂ ਐਵੇਂ। ਥੋੜਾ ਮੋਟਾ ਤਾਂ ਸਰੀਰ ਨੂੰ ਆਰਾਮ ਵੀ ਚਾਹੀਦਾ ਹਨਾ। 24 ਘੰਟੇ ਤਾਂ ਹਰੇਕ ਤੋਂ ਫਿਰਿਆ ਵੀ ਨਹੀਂ ਜਾਂਦਾ। ਬਸ ਆਪਣੇ ਘਰ ਦਾ ਕੰਮ ਹੋ ਜੇ ਕੰਪਲੀਟ, ਫੇਰ ਸਹੀ ਹੋ ਜਾਊਗਾ ਸਾਰਾ ਕੁਝ, ਕਿਉਂਕਿ ਹੁਣ ਇਹਦੇ ਕਰਕੇ ਨਾ ਕੋਈ ਕੰਮ ਜਿਹਾ ਨਾ ਤਾਂ ਬਣਦਾ ਐ ਜੇ ਵੀ ਰੁਕਿਆ ਰੁਕਿਆ ਜਿਹਾ ਰਹਿੰਦਾ, ਵੀ ਹੁਣ ਬਾਈ ਮਿਸਤਰੀ ਹੁਣੀ ਲੱਗੇ ਹੁੰਦੇ ਨੇ ਨਾ, ਤਾਂ ਕਰਕੇ ਫਿਰ ਆਪ ਨੂੰ ਵੀ ਔਖਾ ਜਿਹਾ ਲੱਗਦਾ।
ਪੈਰੀ ਨਹੀਂ ਨਾ ਤਾਂ ਝਾੜੂ ਵੱਜਦਾ ਗਾ, ਜਿੰਨਾ ਮਰਜ਼ੀ ਝਾੜੂ ਸਫਾਈ ਕਰੀਏ ਉਹ ਵੀ ਨਹੀਂ ਰਹਿੰਦੀ।
ਹੋਰ ਝਾੜੂ ਅਸੀਂ ਸਵੇਰੇ ਨਾ ਤਿੰਨ ਵਾਰੀ ਮਾਰ ਦਿੰਨੇ ਆ, ਤਿੰਨ ਵਾਰੀ ਕਰ ਦਿੰਨੇ ਆ ਅਸੀਂ ਆਪਦਾ ਕੰਮ ਨਿਬੇੜਦੇ ਨਿਬੇੜਦੇ ਤਿੰਨ ਵਾਰ ਝਾੜੂ ਲੱਗ ਜਾਂਦਾ ਕਮਰਿਆਂ 'ਚ ਵੀ ਤੇ ਬਾਹਰ ਵੀ, ਪਰ ਫੇਰ ਉਹੀ ਦਾ ਉਹੀ ਹੋ ਜਾਂਦਾ।
ਵੀ ਇੱਕ ਰਿਹਾ ਨਹੀਂ ਜਾਂਦਾ, ਗੰਦ ਨਹੀਂ ਦੇਖਿਆ ਜਾਂਦਾ,
ਹਾਂ, ਵੀ ਇੱਕ ਐਂ ਆਪ ਤੋਂ ਦੇਖਿਆ ਨਹੀਂ ਜਾਂਦਾ, ਕਿਉਂਕਿ ਹੁਣ ਗੰਦਾ ਨਹੀਂ ਘਰ ਸੋਹਣਾ ਲੱਗਦਾ ਹਨਾ, ਉੱਥੇ ਹੀ ਰਹਿਣਾ ਕਰਨਾ ਹੁੰਦਾ ਜਿਵੇਂ, ਤੇ ਉਹਦੇ ਕਰਕੇ। ਪਰ ਐਂ ਆ ਵੀ ਸਰਦਾ ਹੈ ਨੀਗਾ ਮਾਰੇ ਬਿਨਾਂ ਤੇ, ਪਰ ਫੇਰ ਉਨੀ ਖਲਾਰਾ ਪੈ ਜਾਂਦਾ, ਕੀ ਕਰੀਏ।
ਨਾਲੇ ਪਤਾ ਵੀ ਉਹੀ ਗੰਦ ਪੈ ਜਾਂਦਾ।
ਚੱਲ ਕੋਈ ਨਹੀਂ ਜੀ ਹਨਾ, ਉਹੀ ਗੱਲ ਆ ਵੀ ਔਖ ਕੱਟ ਕੇ ਸੌਖ ਮਿਲਦੀ ਆ। 2 ਮਹੀਨਿਆਂ ਦੀ ਔਖ ਆ ਗਈ, ਉਦੋਂ ਬਾਅਦ ਸੌਖ ਹੀ ਸੌਖ ਆ ਗਈ ਫਿਰ। ਪਰਮਾਤਮਾ ਸਭ ਦੇ ਘਰ ਬਣਾਵੇ, ਸਭ ਦੀਆਂ ਛੱਤਾਂ ਪਵਾਵੇ ਜੀ, ਜਿਵੇਂ ਸਾਡੀ ਸੁਣੀ ਆ ਵਾਹਿਗੁਰੂ ਨੇ। ਚਲੋ ਇਹ ਕੋਈ ਟਾਈਮ ਹੀ ਹੁੰਦਾ ਹਨਾ, ਬਿਉਂਤਾ ਤਾਂ ਬਹੁਤ ਟਾਈਮ ਦੀਆਂ ਬਣਾਉਂਦਾ ਬੰਦਾ, ਪਰ ਐਂ ਆ ਵੀ ਜਦੋਂ ਮਿੱਥਿਆ ਸਮਾਂ ਹੁੰਦਾ, ਜਦੋਂ ਬਣਨੀ ਹੁੰਦੀ ਹੈ ਚੀਜ਼, ਉਹਦੇ ਟਾਈਮ ਉਹੀ ਟਾਈਮ ਤੇ ਬਣਨੀ, ਉਦੋਂ ਪਹਿਲਾਂ ਆਪਾਂ ਕੁਝ ਨਹੀਂ ਕਰ ਸਕਦੇ। ਉਸ ਵਾਹਿਗੁਰੂ ਅਕਾਲ ਪੁਰਖ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਹੈਗਾ।
ਕਰਨਾ ਤਾਂ ਪਰਮਾਤਮਾ ਨੇ ਹੁੰਦਾ।
ਹਾਂ, ਕਰਨਾ ਉਸ ਮਾਲਕ ਨੇ, ਉਹਦੀ ਰਜ਼ਾ 'ਚ ਹੀ ਆ, ਜਿਵੇਂ ਜੋ ਵੀ ਕੁਛ ਆ ਉਹਦੀ ਰਜ਼ਾ 'ਚ ਹੀ ਰਹਿਣਾ ਚਾਹੀਦਾ। ਉਹਦੇ ਤੋਂ ਵੱਡਾ ਤਾਂ ਨਾ ਕੋਈ ਹੋਇਆ ਤੇ ਨਾ ਹੀ ਕੋਈ ਹੋਣਾ, ਤਾਂ ਤੁਹਾਨੂੰ ਸਾਰਿਆਂ ਨੂੰ ਹੀ ਪਤਾ ਗਾ ਹਨਾ। ਵਾਹਿਗੁਰੂ ਸਤਿਨਾਮ ਜੀ। ਬਾਬਾ ਪਾਠ ਪੜ੍ਹਨ ਸ਼ੁਰੂ ਹੋ ਗਿਆ ਤੇ ਆਪਾਂ ਦੀਦੀ ਧਰਦੇ ਆ ਸਬਜ਼ੀ, ਤੇ ਆਪਾਂ ਜਿਹੜੇ ਭਾਂਡੇ ਨੇ ਦੋ ਚਾਰ ਉਹ ਮਾਂਜ ਕੇ ਉਦੋਂ ਬਾਅਦ ਧਾਰਾਂ ਦਾ ਕੰਮ ਕਰਦੇ ਆਂਗੇ। ਤੇ ਕੱਪੜੇ ਆਪਾਂ ਸੁੱਕੇ ਉੱਪਰੋਂ ਲਾਹ ਲਏ ਸੀ, ਜਿਹੜੇ ਹੁਣ ਧੋ ਕੇ ਆਏ ਆ ਥੋੜੇ ਜਿਹੇ ਰਹਿ ਗਏ ਸੀਗੇ, ਤੇ ਉਹ ਆਪਾਂ ਸਟੈਂਡ ਤੇ ਪਾਇਆ ਏ ਤੇ ਸਟੈਂਡ ਅੰਦਰ ਕਰ ਆਵਾਂਗੇ ਫਿਰ। ਅਜੇ ਤਾਂ ਬਾਹਰ ਹੀ ਪਿਆ ਗਾ ਉੱਪਰ।
ਤੇ ਸਾਡੇ ਕੋਲ ਮਸ਼ੀਨਾਂ ਦੋ ਨੇ, ਵਾਸ਼ਿੰਗ ਮਸ਼ੀਨਾਂ, ਇੱਕ ਵੱਡੀ ਇੱਕ ਛੋਟੀ। ਹੁਣ ਆਪਾਂ ਜਿਹੜੀ ਉੱਪਰ ਵੱਡੀ ਪਈ ਆ ਉਹ ਤਾਂ ਉੱਪਰ ਹੀ ਰੱਖ ਦਾਂਗੇ ਚਵਾਰੇ ਦੇ ਵਿੱਚ ਜੀ, ਛੋਟੀ ਇੱਥੇ ਥੱਲੇ ਲਾਵਾਂਗੇ, ਕਿਉਂਕਿ ਨਾ ਉੱਤੇ ਟੈਂਕੀ ਦਾ ਪਾਣੀ ਬਾਹਲਾ ਜ਼ਿਆਦਾ ਠੰਡਾ ਹੁੰਦਾ ਤੇ ਕੱਪੜੇ ਤੁਹਾਨੂੰ ਪਤਾ ਵੀ ਨਿਖਰਦੇ ਨਹੀਂ ਠੰਡੇ ਪਾਣੀ ਨਾਲ, ਸਰਦੀ ਆ ਗਈ।
ਠੰਡ ਚ ਔਖਾ ਹੋ ਜਾਂਦਾ ਹੈ।
ਹੋਰ ਤੇ ਹੁਣ ਅਸੀਂ ਐ ਸੋਚਿਆ ਵੀ ਜਿਹੜੀ ਛੋਟੀ ਮਸ਼ੀਨ ਆ ਉਹ ਥੱਲੇ ਰੱਖ ਲਾਂਗੇ ਅਸੀਂ। ਥੱਲੇ ਗਰਮ ਪਾਣੀ ਦਾ ਹੈਗਾ ਪ੍ਰਬੰਧ, ਉੱਤੇ ਗਰਮ ਪਾਣੀ ਦਾ ਪ੍ਰਬੰਧ ਨਹੀਂ ਹੈਗਾ ਜੀ। ਤੇ ਵਰਦੀ ਉੱਤਮ ਦੀ ਚਿੱਟੀ ਸੀ, ਨਿਖਰੀ ਨਹੀਂ, ਮਸਾਂ ਨਿਖਰੀ, ਦੋ ਵਾਰੀ ਧੋਤੀ ਆ। ਹਾਂ ਅੱਛਾ, ਉੱਤਮ ਪਤੰਗ ਚੜਾਈ ਜਾਂਦਾ ਕੋਠੇ ਤੇ, ਕਹਿੰਦਾ ਮੈਂ ਪਤੰਗ ਦਾ ਬੁਰਾ ਹਾਲ ਕਰਤਾ। ਤੇ ਹੁਣ ਅਸੀਂ ਉਹ ਛੋਟੀ ਮਸ਼ੀਨ ਆ ਜਿਹੜੀ ਥੱਲੇ ਰੱਖ ਲਾਂਗੇ, ਵੀ ਥੱਲੇ ਤਾਂ ਜਦੋਂ ਮਰਜ਼ੀ ਬੰਦਾ ਪਾ ਦੇ ਕੱਢ ਲੇ, ਉੱਤੇ ਪਾਣੀ ਦਾ ਔਖਾ ਜੀ, ਉਹ ਚੜਨ ਕਰਨ ਦਾ ਕੋਈ ਔਖਾ ਨਹੀਂ, ਪਾਣੀ ਦਾ ਹੀ ਔਖਾ ਬਸ।
ਗਰਮ ਪਾਣੀ ਦਾ ਔਖਾ ਹੋ ਜਾਂਦਾ।
ਹਾਂ, ਸੁੱਕਣੇ।